ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾ ਰਹੇ ਹਾਂ ਅੱਜ ਬਹੁਤ ਹੀ ਹੈਲਦੀ ਕੌਫੀ। ਇਹ ਆਪਾਂ ਲਏ ਆ ਓਟਸ ਤੇ ਕੌਫੀ, ਮਿਕਸ ਕਰ ਲਈ ਸੀ ਮੈਂ ਪਹਿਲਾਂ, ਮਿਕਸੀ 'ਚ ਪਾ ਲਈ ਸੀ, ਫਿਰ ਮੈਂ ਕਿਹਾ ਤੁਹਾਨੂੰ ਵੀਡੀਓ ਦੇ ਦਈਏ। ਓਟਸ ਪਤਾ ਹੀ ਹੈ ਤੁਹਾਨੂੰ, ਬਹੁਤ ਵਧੀਆ ਨੇ ਬੋਡੀ ਲਈ, ਆਪਣੇ ਲਈ। ਤੇ ਇਹ ਆਪਾਂ ਲਈਏ ਜੀ ਮਿਸ਼ਰੀ, ਇਹਨੂੰ ਪਹਿਲਾਂ ਆਪਾਂ ਕੁੱਟ ਲਿਆ ਸੀ ਮਿਕਸੀ 'ਚ ਪਾਉਣ ਨਾਲੋਂ ਮਿਕਸੀ ਨਾ ਖਰਾਬ ਹੋ ਜੇ, ਤੇ ਹੁਣ ਆਪਾਂ ਮਿਕਸੀ 'ਚ ਪਾਉਣੇ ਆ ਇਹਨਾਂ ਨੂੰ। ਲਓ ਜੀ ਦੇਖੋ, ਆਪਾਂ ਮਿਸ਼ਰੀ ਪਾ ਲਈ ਭੰਨ ਕੇ। ਭੰਨ ਕੇ ਪਾਉਣ ਨਾਲ ਇਹ ਹੈ ਜੀ ਵੀ ਇਹਦੇ ਫਿਰ ਜ਼ਿਆਦਾ ਵੱਡੇ ਪੀਸ ਹੁੰਦੇ ਆ ਹਨਾ, ਤੇ ਆਪਣੀ ਮਿਕਸੀ ਵਗੈਰਾ ਖਰਾਬ ਹੋਣ ਦਾ ਡਰ ਨਹੀਂ ਰਹਿੰਦਾ। ਤੇ ਨਾਲੇ ਆ ਦੇਖੋ ਧਾਗੇ ਆ ਜਿਹੜੇ ਮਿਸ਼ਰੀ ਦੇ, ਉਹ ਨਿਕਲ ਜਾਂਦੇ ਬਾਹਰ। ਮਿਸ਼ਰੀ ਠੰਡੀ ਹੁੰਦੀ ਹੈ। ਹੁਣ ਆਪਾਂ ਇਹਦਾ ਪਾਊਡਰ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ ਦਾ ਮਹੀਨ ਪਾਊਡਰ ਬਣ ਗਿਆ ਇਹ ਪੀਸ ਕੇ, ਕੋਈ ਜੱਜ ਨਹੀਂ ਕਰ ਸਕਦਾ ਵੀ ਇਹਦੇ 'ਚ ਆਪਾਂ ਕੀ ਪਾਇਆ। ਇਹ ਤੁਸੀਂ ਦੋ ਤਰੀਕੇ ਨਾਲ ਬਣਾ ਸਕਦੇ ਹੋ। ਇੱਕ ਆਪਾਂ ਬਣਾ ਸਕਦੇ ਹਾਂ ਪਾਣੀ ਨਾਲ, ਆਪਾਂ ਇੱਕ ਬਣਾ ਸਕਦੇ ਹਾਂ ਦੁੱਧ ਨਾਲ। ਜੇ ਤੁਸੀਂ ਜ਼ਿਆਦਾ ਹੈਲਦੀ ਕਰਨਾ ਤਾਂ ਦੁੱਧ ਨਾਲ ਬਣਾ ਸਕਦੇ ਹੋ, ਜੇ ਤੁਸੀਂ weight loss ਕਰ ਰਹੇ ਹੋ ਤਾਂ ਤੁਸੀਂ ਪਾਣੀ ਨਾਲ ਬਣਾ ਲਓ। ਆਪਾਂ ਦੋ ਚਮਚੇ ਪਾਵਾਂਗੇ ਜੀ ਪਾਊਡਰ ਦੇ, ਤੇ ਇਹਦੇ 'ਚ ਆਪਾਂ ਪਾਵਾਂਗੇ ਪਾਣੀ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਆਪਾਂ ਇਹਨੂੰ ਫੇਰ ਮਿਕਸੀ 'ਚ ਪਾ ਕੇ ਇੱਕ ਵਾਰ ਫੇਰ ਗੇੜਾ ਦੇਵਾਂਗੇ। ਲਓ ਜੀ, ਆਪਾਂ ਦੋਨੋਂ ਕੌਫੀਆਂ ਬਣਾ ਲਈਆਂ। ਇੱਕ ਆਪਾਂ ਪਾਣੀ ਨਾਲ ਬਣਾਈ ਹੈ, ਇੱਕ ਆਪਾਂ ਦੁੱਧ ਨਾਲ ਬਣਾਈ ਹੈ। ਸਿਰਫ ਜਿਹੜਾ ਦੁੱਧ ਵਾਲੀ ਬਣਾਈ ਉਹਦੇ 'ਚ ਵਾਈਟਨੈਸ ਜ਼ਿਆਦਾ ਹੈ, ਤੇ ਦੂਜੀ 'ਚ ਐਂ ਲੱਗਦਾ ਵੀ ਜਿਵੇਂ ਕੌਫੀ ਜ਼ਿਆਦਾ ਪਾਈ ਹੁੰਦੀ ਹੈ। ਤੇ ਜੇ ਤੁਸੀਂ weight loss ਕਰਨਾ ਚਾਹੁੰਦੇ ਹੋ ਤਾਂ ਪਾਣੀ ਵਾਲੀ ਪੀਓ, ਜੇ ਤੁਸੀਂ weight ਵਧਾਉਣਾ ਚਾਹੁੰਦੇ ਹੋ ਤਾਂ ਦੁੱਧ ਵਾਲੀ ਕੌਫੀ ਬਣਾ ਕੇ ਪੀਓ। ਇਸ ਤਰ੍ਹਾਂ ਕੋਈ ਜੱਜ ਨਹੀਂ ਕਰ ਸਕਦਾ ਪਾਣੀ ਵਾਲੀ ਕੌਫੀ ਨੂੰ ਵੀ ਪੀ ਕੇ ਵੀ ਇਹ ਪਾਣੀ ਪਾਇਆ ਕਿ ਕੀ ਪਾਇਆ, ਵੀ ਦੁੱਧ ਪਾਇਆ ਕਿ ਪਾਣੀ ਪਾਇਆ। ਬਸ ਆਪਦੇ ਹਿਸਾਬ ਨਾਲ ਜਿਹੜਾ ਤੁਸੀਂ ਆਪਾਂ ਪਾਇਆ ਸੀ ਓਟਸ ਵਗੈਰਾ, ਉਹ ਤੁਸੀਂ ਜਿੰਨੇ ਜਣਿਆਂ ਨੇ ਬਣਾਉਣੀ ਆ ਉਸ ਹਿਸਾਬ ਨਾਲ ਪਾ ਲਿਓ। ਆਪਾਂ ਦੋ ਚਮਚ ਓਟਸ ਦੇ ਲਏ ਸੀਗੇ, ਇੱਕ ਚਮਚ ਆਪਾਂ ਕੌਫੀ ਦਾ ਲਿਆ ਸੀਗਾ, ਤੇ ਬਾਕੀ ਆਪਾਂ ਮਿਸਰੀ ਆਪਦੇ ਹਿਸਾਬ ਨਾਲ ਲਈਏ। ਜਿੰਨਾ ਜ਼ਿਆਦਾ ਮਿੱਠਾ ਤੁਸੀਂ ਪਾਉਣਾ ਓਨਾ ਜ਼ਿਆਦਾ ਮਿੱਠਾ ਪਾ ਸਕਦੇ ਹੋ। ਤੇ ਇਹ ਤੁਸੀਂ ਬਣਾ ਕੇ ਪੀਓ, ਨਾਲ ਤਾਂ ਇਹ ਭੁੱਖ ਤੁਹਾਡੀ ਜਿਹੜੀ ਭੁੱਖ ਹੈਗੀ ਉਹਨੂੰ ਲੰਮਾ ਟਾਈਮ ਤੱਕ ਵਧਾਉਂਦੀ ਹੈ, ਮਤਲਬ ਭੁੱਖ ਨਹੀਂ ਲੱਗਣ ਦਿੰਦੀ ਕੌਫੀ, ਤੇ ਨਾਲੇ ਐਨਰਜੀ ਦਿੰਦੀ ਹੈ ਤੇ ਨਾਲੇ ਤਾਕਤਵਰ ਹੈ। ਇਸ ਤਰ੍ਹਾਂ ਬਣਾਇਓ ਤੇ ਦੱਸਿਓ ਸਾਨੂੰ ਸਾਨੂੰ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਤੁਹਾਨੂੰ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਕਮੈਂਟ ਜ਼ਰੂਰ ਕਰਿਆ ਕਰੋ ਜੀ।